HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap, ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਬੀਤੀ ਦੇਰ ਰਾਤ ਵੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਡਰੋਨ ਹਮਲੇ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ, ਜਿਸ ਨੂੰ ਕਿ ਭਾਰਤੀ ਫੌਜਾਂ ਵੱਲੋਂ ਨਾਕਾਮ ਕੀਤਾ ਗਿਆ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਬੰਬ ਧਮਾਕਿਆਂ ਦੀਆਂ ਆਵਾਜ਼ਾਂ ਜਿਹੜੀਆਂ ਉਹ ਕਾਫੀ ਜ਼ਿਆਦਾ ਸੁਣਾਈ ਦਿੱਤੀਆਂ ਗਈਆਂ ਸਨ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਵੱਖ-ਵੱਖ ਮੀਡੀਆ ਦੇ ਪਲੇਟਫਾਰਮਸ ਤੇ ਚੱਲੀ ਹੈ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੀ ਦੇਰ ਰਾਤ ਜਿਵੇਂ ਹੀ ਪ੍ਰਧਾਨ ਮੰਤਰੀ narendra modi ਦਾ ਸੰਬੋਧਨ ਖਤਮ ਹੁੰਦਾ ਹੈ ਤਾਂ ਸੰਬੋਧਨ ਖਤਮ ਹੁੰਦਿਆਂ ਸਾਰ ਹੀ ਪਾਕਿਸਤਾਨ ਵੱਲੋਂ ਫਿਰ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸੋ ਜਿਵੇਂ ਹੀ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ PSPCL ਵੱਲੋਂ ਜਿਹੜੀਆਂ ਬਿਜਲੀ ਦੀ ਸਪਲਾਈ ਹੈ ਉਹ ਤਮਾਮ ਜ਼ਿਲ੍ਹੇ ਭਰ ਦੇ ਵਿੱਚ ਬੰਦ ਕਰ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਵੀ ਜਿਹੜੀਆਂ ਆਪਣੀਆਂ ਦੁਕਾਨਾਂ ਬੰਦ ਕਰ ਲਈਆਂ ਜਾਂਦੀਆਂ ਨੇ, ਪਰੰਤੂ ਕੁਝ ਕੁ ਦੁਕਾਨਦਾਰ ਅਜਿਹੇ ਨੇ ਜਾਂ ਸ਼ਰਾਬ ਦੇ ਠੇਕੇਦਾਰ ਅਜਿਹੇ ਨੇ ਜਿਹੜੇ ਕਿ ਪੈਸਿਆਂ ਦੇ ਇੰਨੇ ਕੁ ਜ਼ਿਆਦਾ ਲੋਭੀ ਨੇ ਕਿ ਉਹਨਾਂ ਨੂੰ ਨਾ ਤਾਂ ਆਪਣੀ ਜਾਨ ਦੀ ਹੀ ਪਰਵਾਹ ਹੈ ਤੇ ਨਾ ਹੀ ਦੂਜਿਆਂ ਦੀ, ਕਿਉਂਕਿ ਬਹੁਤ ਸਾਰੀਆਂ ਫੋਨ ਕਾਲਸ ਆਉਂਦੀਆਂ ਨੇ ਜਦੋਂ blackout ਘੋਸ਼ਿਤ ਕੀਤਾ ਜਾਂਦਾ ਹੈ ਪ੍ਰਸ਼ਾਸਨ ਵੱਲੋਂ ਕਿ ਫਲਾਨੀ ਥਾਂ ਤੇ ਦੁਕਾਨ ਖੁੱਲੀ ਹੋਈ ਹੈ, ਫਲਾਨੀ ਥਾਂ ਤੇ ਸ਼ਰਾਬ ਦਾ ਠੇਕਾ ਖੁੱਲਿਆ ਹੋਇਆ। ਤਾਂ ਬੀਤੇ ਕੱਲ੍ਹ ਵੀ ਬਹੁਤ ਸਾਰੇ ਮਾਮਲੇ ਜਿਹੜੇ ਉਹ HoshiarpurNews ਦੇ ਵਿੱਚ ਧਿਆਨ ਦੇ ਵਿੱਚ ਆਮ ਲੋਕਾਂ ਵੱਲੋਂ ਲਿਆਂਦੇ ਗਏ ਨੇ। ਤੇ ਪਰੰਤੂ ਮੈਂ ਦੋ ਤੋਂ ਤਿੰਨ ਮਾਮਲਿਆਂ ਦੀ ਗੱਲ ਕਰਾਂਗਾ। ਇੱਕ ਹੁਸ਼ਿਆਰਪੁਰ ਦੇ ਟਾਂਡਾ ਚੌਂਕ ਦੇ ਵਿੱਚ ਜਿਹੜਾ ਉਹ ਠੇਕਾ ਦੇਰ ਰਾਤ ਤੱਕ ਖੁੱਲਿਆ ਰਿਹਾ ਸ਼ਰੇਆਮ, ਜਿੱਥੇ ਉਹ ਠੇਕੇ ਖੁੱਲੇ ਹੁੰਦੇ ਨੇ ਤਾਂ ਉਹਨਾਂ ਵੱਲੋਂ ਆਪਣੇ ਠੇਕੇ ਬਾਹਰ ਬੱਤੀਆਂ ਜਾਂ ਲਾਈਟਾਂ ਇਸ ਤਰ੍ਹਾਂ ਲਗਾ ਕੇ ਲਗਾਈਆਂ ਹੁੰਦੀਆਂ ਨੇ ਜਿਵੇਂ ਦਿਨ ਚਾੜ੍ਹਿਆ ਗਿਆ ਹੁੰਦਾ। ਸੋ ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਬੱਸ ਸਟੈਂਡ ਨਜ਼ਦੀਕ ਸਿਟੀ ਸੈਂਟਰ ਮਾਰਕੀਟ ਮੌਜੂਦ ਹੈ, ਉਸ ਅੰਦਰ ਮੌਜੂਦ ਹੈ ਡੋਮੀਨੋਸ ਪੀਜ਼ਾ। ਸੋ ਉੱਥੋਂ ਦਾ ਇੱਕ ਸ਼ਰਮਨਾਕ ਕਾਰਾ ਤੁਹਾਨੂੰ ਦੱਸਾਂਗਾ ਕਿ ਜਦੋਂ ਉਹਨਾਂ ਵੱਲੋਂ ਆਪਣਾ ਇਹ ਡੋਮੀਨੋਸ ਹੈ ਜਿਹੜਾ ਰੈਸਟੋਰੈਂਟ ਬੰਦ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਮੇਰੇ ਵੱਲੋਂ ਉਹਨਾਂ ਨੂੰ ਫੋਨ ਕੀਤਾ ਜਾਂਦਾ ਤਾਂ ਅੱਗਿਓਂ ਜਵਾਬ ਆਉਂਦਾ ਹੈ ਕਿ ਸਾਨੂੰ ਅਜੇ ਤੱਕ ਬੰਦ ਕਰਨ ਦਾ ਹੁਕਮ ਨਾ ਤਾਂ police ਨੇ ਹੀ ਦਿੱਤਾ ਹੈ ਤੇ ਨਾ ਹੀ ਡੀਸੀ ਮੈਮ ਨੇ। ਤਾਂ ਜਦੋਂ ਮੇਰੇ ਵੱਲੋਂ ਥੋੜਾ ਉਹਨਾਂ ਨੂੰ ਝਾੜ ਪਾਈ ਗਈ ਹੈ, ਉਹਨਾਂ ਦੀ ਸੀਨੀਅਰ ਅਥਾਰਟੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਇੱਥੋਂ ਤੱਕ ਕਿ ਮੈਂ ਮੌਕੇ ਤੇ ਥਾਣਾ ਮਾਡਲ ਟਾਊਨ ਦੇ SHO Gursahib Singh ਨੂੰ ਦੇਰ ਰਾਤ ਫੋਨ ਵੀ ਕੀਤਾ ਹੈ ਤੇ ਜਿਨ੍ਹਾਂ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਡੋਮੀਨੋਸ ਨੂੰ ਬੰਦ ਕਰਵਾਇਆ ਗਿਆ। ਹਾਲਾਂਕਿ SHO Gursahib Singh ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਬੱਸ ਸਟੈਂਡ ਨਜ਼ਦੀਕ ਜਿੰਨੀਆਂ ਵੀ ਮਾਰਕੀਟਸ ਨੇ ਉਹਨਾਂ ਦੇ ਵਿੱਚ ਜਾ ਕੇ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਪਰੰਤੂ ਬਾਵਜੂਦ ਇਸ ਦੇ ਕੁਝ ਲੋਕਾਂ ਵੱਲੋਂ ਚੰਦ ਪੈਸਿਆਂ ਦੇ ਲਾਲਚ ਵਿੱਚ ਆ ਕੇ ਦੂਜਿਆਂ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਉਣਾ ਕਿੰਨਾ ਕੁ ਜਾਇਜ਼ ਹੈ। ਸੋ ਮੈਂ ਇੱਥੇ ਹੁਸ਼ਿਆਰਪੁਰ ਸਿਵਲ ਪ੍ਰਸ਼ਾਸਨ ਨੂੰ ਤੇ ਖਾਸ ਕਰ ਹੁਸ਼ਿਆਰਪੁਰ police ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹਾਂਗਾ ਕਿ ਅਜਿਹੇ ਲੋਕਾਂ ਤੇ, ਜੇਕਰ ਮੈਂ ਪੰਜਾਬੀ ਦੇ ਵਿੱਚ ਕਹਾਂ, ਇਹਨਾਂ ਦੀ ਚੂੜੀ ਹੈ ਜਿਹੜੀ ਉਹ ਜ਼ਰੂਰ ਕੱਸੀ ਜਾਵੇ, ਇਹਨਾਂ ਤੇ ਕੋਈ ਅਜਿਹਾ ਡੰਡ ਲਗਾਇਆ ਜਾਵੇ ਕਿ ਭਵਿੱਖ ਵਿੱਚ ਜੇਕਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਫੈਸਲਾ ਸੁਣਾਇਆ ਜਾਂਦਾ ਹੈ ਤਾਂ ਉਹਨਾਂ ਹੁਕਮਾਂ ਦੀ ਉਹ ਤੋਹੀਨ ਨਾ ਕਰਨ, ਉਹਨਾਂ ਹੁਕਮਾਂ ਦੀ ਉਹ ਉਲੰਘਣਾ ਨਾ ਕਰਨ। ਕਿਉਂਕਿ ਜਿਵੇਂ ਹੀ ਇਹ blackout ਅਨਾਉਂਸ ਹੁੰਦਾ ਹੈ ਤਾਂ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਆਮ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਜਾਂ ਪ੍ਰਸ਼ਾਸਨ ਦਾ ਸੰਦੇਸ਼ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਤਕਰੀਬਨ ਤਮਾਮ ਜ਼ਿਲ੍ਹੇ ਭਰ ਦੇ ਵਿੱਚ blackout ਨੂੰ ਕਾਫੀ ਜ਼ਿਆਦਾ ਸਹਿਯੋਗ ਵੀ ਮਿਲਦਾ ਹੈ, ਕਿਉਂਕਿ ਹਾਲਾਤ ਉਸ ਤਰ੍ਹਾਂ ਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਦਿਨ ਸਮੇਂ ਹੀ ਫੋਨ ਕਰਕੇ ਜਾਣਕਾਰੀ ਹਾਸਲ ਕਰਦੇ ਨੇ ਕਿ ਅੱਜ blackout ਹੋਵੇਗਾ ਜਾਂ ਨਹੀਂ। ਤਾਂ ਬੀਤੇ ਕੱਲ੍ਹ ਵੀ ਅਦਾਰਾ hoshiarpur news ਵੱਲੋਂ ਇਹ ਗੱਲ ਕਹੀ ਗਈ ਸੀ ਕਿ ਉਮੀਦ ਹੈ ਕਿ ਅੱਜ blackout ਜਿਹੜਾ ਨਹੀਂ ਹੋਵੇਗਾ, ਕਿਉਂਕਿ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਨਾਲ ਅਦਾਰਾ hoshiarpur news ਦੀ ਗੱਲਬਾਤ ਹੋਈ ਸੀ। ਪਰੰਤੂ ਜਿਵੇਂ ਹੀ ਪਾਕਿਸਤਾਨ ਵੱਲੋਂ ਆਪਣੀਆਂ ਘਟੀਆ ਹਰਕਤਾਂ ਨੂੰ ਫਿਰ ਤੋਂ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਗਿਆ ਤਾਂ ਤੁਰੰਤ ਪ੍ਰਭਾਵ ਦੇ ਨਾਲ ਏਅਰ ਇੰਡੀਆ ਫੋਰਸਿਸ ਦੀ ਹਦਾਇਤਾਂ ਤੋਂ ਬਾਅਦ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ blackout ਕਰ ਦਿੱਤਾ ਗਿਆ। ਪਰੰਤੂ ਅਜਿਹੇ ਦੁਕਾਨਦਾਰ ਜੋ ਚੰਦ ਪੈਸਿਆਂ ਖਾਤਰ ਆਪਣੀਆਂ ਜਾਨਾਂ ਦੇ ਨਾਲ ਨਾਲ ਦੂਜੇ ਭਾਵ ਆਮ ਲੋਕਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਉਂਦੇ ਨੇ, ਕਿ ਉਹਨਾਂ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਕਦੋਂ ਕਾਰਵਾਈ ਕਰੇਗਾ? ਕਿਉਂਕਿ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਮਾਮਲੇ ਆ ਜਿਹੜੇ ਜੇਕਰ ਮੀਡੀਆ ਦੇ ਧਿਆਨ ਦੇ ਵਿੱਚ ਆਉਂਦੇ ਨੇ, ਬਹੁਤ ਸਾਰੇ ਨਹੀਂ ਕਹਾਂਗਾ, ਸੈਂਕੜੇ ਮਾਮਲੇ ਜਿਹੜੇ ਉਹ ਮੀਡੀਆ ਦੇ ਧਿਆਨ ਦੇ ਵਿੱਚ ਆਉਂਦੇ ਨੇ ਕਿ ਉਹਨਾਂ ਲੋਕਾਂ ਵੱਲੋਂ blackout ਦੀ ਉਲੰਘਣਾ ਕੀਤੀ ਜਾਂਦੀ ਹੈ ਜੋ ਕਿ ਸਾਰਾ ਕੁਝ ਜਾਣਦੇ ਵੀ ਨੇ। ਹਾਲਾਂਕਿ ਜੇਕਰ ਮੈਂ ਡੋਮੀਨੋਸ ਦੀ ਗੱਲ ਕਰਾਂ ਤਾਂ ਉਹਨਾਂ ਦੀ ਬਕਾਇਦਾ ਮੇਰੇ ਕੋਲ ਰਿਕਾਰਡਿੰਗ ਵੀ ਮੌਜੂਦ ਹੈ। ਪਰੰਤੂ ਪ੍ਰਸ਼ਾਸਨ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਡੋਮੀਨੋਸ ਤੇ ਕਾਰਵਾਈ ਕੀਤੀ ਜਾਵੇ, ਹਰ ਇੱਕ ਉਸ ਵਿਅਕਤੀ ਤੇ ਕਾਰਵਾਈ ਕੀਤੀ ਜਾਵੇ ਜਿਹੜਾ ਸਰਕਾਰੀ ਹੁਕਮਾਂ ਦੀਆਂ ਉਲੰਘਣਾ ਕਰਦਾ ਹੈ, ਜਿਹੜਾ ਸਰਕਾਰੀ ਹੁਕਮਾਂ ਦੀ ਤੋਹੀਨ ਕਰਦਾ ਹੈ। ਕਿਉਂਕਿ ਇਸ ਵਕਤ ਹਾਲਾਤ ਜਿਸ ਤਰ੍ਹਾਂ ਦੇ ਨੇ ਉਹ ਉਹਨਾਂ ਨੂੰ ਪੁੱਛ ਕੇ ਵੇਖਿਆ ਜਾਵੇ ਜਿਨ੍ਹਾਂ ਦੀ ਜਾਨ ਤੇ ਬਣੀ ਹੋਈ ਹੈ, ਜਾਂ ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਮਾਵਾਂ ਦੇ ਪੁੱਤ, ਜਿਨ੍ਹਾਂ ਭੈਣਾਂ ਦੇ ਭਰਾ ਉਹ ਜੰਗ ਦੇ ਮੈਦਾਨ ਦੇ ਵਿੱਚ ਫਰੰਟ ਲਾਈਨ ਤੇ ਹੋ ਕੇ ਦੇਸ਼ ਦੀ ਸੇਵਾ ਕਰ ਰਹੇ ਨੇ, ਆਮ ਨਾਗਰਿਕਾਂ ਦੀ ਰੱਖਿਆ ਦੇ ਲਈ ਦੁਸ਼ਮਣ ਦੇ ਨਾਲ ਲੜ ਰਹੇ ਨੇ। ਸੋ ਉਮੀਦ ਕਰਦਾ ਹਾਂ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਜਲਦ ਇਸ ਸਾਰੇ ਮਾਮਲੇ ਤੇ ਗੰਭੀਰਤਾ ਦੇ ਨਾਲ ਨੋਟਿਸ ਲਵੇਗਾ।
Inspiring innovation, GNA University.